ਜਦੋਂ ਇੱਕ train ਦੇ ਟੀਟੀ ਨੇ ਯਾਤਰੀਆਂ ਨੂੰ ਟਿਕਟ ਦਿਖਾਉਣ ਲਈ ਕਿਹਾ ਤਾਂ ਉਹਨਾਂ ਕੋਲ ਟਿਕਟ ਨਹੀਂ ਸੀ। ਜਦੋਂ ਟੀਟੀ ਨੇ ਉਹਨਾਂ ਨੂੰ ਟਿਕਟ ਨਾ ਹੋਣ ਕਾਰਨ ਜੁਰਮਾਨਾ ਭਰਨ ਲਈ ਕਿਹਾ ਤਾਂ ਯਾਤਰੀਆਂ ਨੇ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਮਾਮਲਾ ਹੱਥੋਂ ਪਾਈ ਤੱਕ ਵੱਧ ਗਿਆ। ਘਟਨਾ ਦੀ ਸੂਚਨਾ ਰੇਲਵੇ ਪੁਲਿਸ ਨੂੰ ਦਿੱਤੀ ਗਈ ਤੇ ਸੂਚਨਾ ਮਿਲਦੇ ਹੀ ਅਗਲੇ ਸਟੇਸ਼ਨ ਉੱਤੇ ਰੇਲਵੇ ਪੁਲਿਸ ਅਤੇ ਆਰਪੀਐਫ ਪੁਲਿਸ ਮੌਕੇ ਤੇ ਪਹੁੰਚੇ ਨੇ ਤੇ ਦੋਸ਼ੀਆਂ ਨੂੰ train ਤੋਂ ਬਾਹਰ ਕੱਢ ਲਿਆ ਗਿਆ ਤੇ ਰੇਲਵੇ ਟੀਟੀ ਤੋਂ ਮਾਫੀ ਮੰਗਾਈ ਗਈ ਗਈ ਹੈ। ਮਾਮਲਾ ਹੈ mumbai ਦਾ, ਜਿੱਥੇ ਇੱਕ train 'ਚ ਕੁਝ ਯਾਤਰੀਆਂ ਵੱਲੋਂ ਇੱਕ ਦਸਤਾਰਧਾਰੀ ਸਿੱਖ TTE ਦੇ ਨਾਲ ਕੁੱਟਮਾਰ ਕੀਤੀ ਗਈ। ਇਸ ਟੀਟੀ ਦਾ ਨਾਮ ਜਸਵੀਰ ਸਿੰਘ ਹੈ। ਦਰਅਸਲ mumbai local train ਦੇ ਵਿੱਚ ਤਿੰਨ ਵਿਅਕਤੀ ਬਿਨਾਂ ਟਿਕਟ ਸਫ਼ਰ ਕਰ ਰਹੇ ਸੀ। ਟਿਕਟ ਨਾ ਹੋਣ ਦੀ ਸੂਰਤ ਵਿੱਚ ਟੀਟੀ ਨੇ ਉਹਨਾਂ ਨੂੰ ਜੁਰਮਾਨਾ ਭਰਨ ਲਈ ਕਿਹਾ ਤੇ ਇਸ ਗੱਲ ਨੂੰ ਲੈ ਕੇ ਉਹਨਾਂ ਯਾਤਰੀਆਂ ਨੇ ਟੀਟੀ ਦੇ ਨਾਲ ਬਹਿਸ ਕੀਤੀ ਤੇ ਲੜਾਈ ਹੋ ਗਈ। ਇੱਕ ਹੋਰ ਯਾਤਰੀ ਅਨਿਕੇਤ ਭੋਂਸਲੇ ਨੇ ਸਿੱਖ ਨਾਲ ਜਿਹੜੇ ਟੀਟੀ ਸੀ ਜਸਵੀਰ ਸਿੰਘ, ਉਹਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਤੇ ਫਿਰ ਹੱਥੋਂ ਪਾਈ ਦਾ ਸਹਾਰਾ ਲਿਆ। ਸਿੱਖ ਅਧਿਕਾਰੀ ਦਾ ਕਹਿਣਾ ਹੈ ਕਿ ਜਦੋਂ ਹਮਲਾਵਰਾਂ ਨੂੰ train ਤੋਂ ਉਤਰਨ ਲਈ ਕਿਹਾ ਗਿਆ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਫਿਰ ਝਗੜਾ ਸ਼ੁਰੂ ਹੋ ਗਿਆ। ਯਾਤਰੀਆਂ ਨੇ ਟਿਕਟ ਚੈੱਕਰ ਦੇ ਕੁੱਟਮਾਰ ਕੀਤੀ। ਇਸ ਦੌਰਾਨ ਟੀਟੀ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਇਸ ਦਾ ਵੀਡੀਓ ਇੰਟਰਨੈਟ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ। ਆ ਦੇਖੋ ਵੀਡੀਓ।
बाहेर जाऊ देऊ नको, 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 बाहेर जाऊ देऊ नको। डुप्लिकेट आहे, चोर आहे, चोर आहे।
चोर नहीं है।
अख्खी फॅमिली आमच्या सोबत, अख्खा train मागितलं ते दाखवत नाही। फाईन भरली ना? फाईन भरली ना?
फाईन भरली की नाही?
मारला का? मारला का पण त्यांनी? मारला का?
वापिस उसने ही मारा है, टीसी ने ही मारा है उसको। टीसी ने हाथ उठाया है, टीसी ने हाथ उठाया है, टीसी ने हाथ उठाया है स्टार्टिंग में। टीसी ने हाथ उठाया है, टीसी ने हाथ उठाया है पहले। और आईडी दिखाना उसका फर्ज है। पैसा क्यों लिया उसने? पैसा क्यों लिया? आईडी दिखाओगे नहीं और वापिस उसको मार रहा है। पैसा खाली पैसा जेब में भर रहा है तेरे को। वो नहीं मालूम क्या है, लेकिन टीसी है तो दिखाना चाहिए ना आईडी उसको।
आयडी दाखव ना तू।
और वापिस मारा क्यों उसको तूने? मारा क्यों?
ਜਦੋਂ ਮਾਮਲਾ ਲੜਾਈ ਤੱਕ ਵੱਧ ਗਿਆ, ਘਟਨਾ ਦੀ ਸੂਚਨਾ ਮਿਲਦੇ ਹੀ ਅਗਲੇ ਸਟੇਸ਼ਨ ਉੱਤੇ ਜੀਆਰਪੀ ਅਤੇ ਆਰਪੀਐਫ ਪੁਲਿਸ ਬਲ ਮੌਕੇ ਤੇ ਪਹੁੰਚ ਗਿਆ ਤੇ ਦੋਸ਼ੀਆਂ ਨੂੰ train ਚੋਂ ਬਾਹਰ ਕੱਢ ਲਿਆ ਗਿਆ ਅਤੇ ਰੇਲਵੇ ਟੀਟੀ ਤੋਂ ਮਾਫੀ ਮੰਗਣ ਲਈ ਕਿਹਾ ਗਿਆ। ਦਰਅਸਲ ਇਹ ਘਟਨਾ ਪੰਦਰਾਂ ਅਗਸਤ ਨੂੰ church gate Virar fast A C local train Mumbai ਦੇ ਵਿੱਚ ਵਾਪਰੀ ਸੀ। ਸੂਤਰਾਂ ਅਨੁਸਾਰ ਚੀਫ ਟਿਕਟ ਇੰਸਪੈਕਟਰ ਜਸਬੀਰ ਸਿੰਘ ਜਦੋਂ ਟਿਕਟਾਂ ਦੀ ਜਾਂਚ ਕਰ ਰਹੇ ਸਨ ਤਾਂ ਉਹਨਾਂ ਨੇ local train ਦੇ ਵਿੱਚ ਫਸਟ ਕਲਾਸ ਦੀਆਂ ਟਿਕਟਾਂ ਲੈ ਕੇ ਸਫ਼ਰ ਕਰ ਰਹੇ ਤਿੰਨ ਯਾਤਰੀਆਂ ਨੂੰ ਫੜ ਲਿਆ। ਜਦੋਂ ਰੇਲ ਗੱਡੀ ਬੇਰੀਵਾਲਾ ਵਿੱਚ ਪਹੁੰਚੀ ਤਾਂ ਉਸ ਸਿੰਘ ਨੇ ਭੋਸਲੇ ਨੂੰ ਉਤਰਨ ਲਈ ਬੇਨਤੀ ਕੀਤੀ, ਪਰ ਭੋਸਲੇ ਨੇ ਇਨਕਾਰ ਕਰ ਦਿੱਤਾ ਤੇ ਕਥਿਤ ਤੌਰ ਉੱਤੇ ਉਹਨਾਂ ਨੇ ਸ- ਸਿੱਖ ਟਿਕਟ ਚੈੱਕਰ ਦੇ ਨਾਲ ਦੁਰਵਿਹਾਰ ਕੀਤਾ ਤੇ ਉਸ ਦੀ ਕੁੱਟਮਾਰ ਕੀਤੀ। ਇਸ ਦੌਰਾਨ ਇੱਕ ਯਾਤਰੀ ਨੇ ਪੂਰੀ ਘਟਨਾ ਦਾ ਵੀਡੀਓ ਬਣਾ ਲਿਆ। ਘਟਨਾ ਤੋਂ ਬਾਅਦ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਭੋਸਲੇ ਨੇ ਆਪਣੀ ਗਲਤੀ ਮੰਨਦਿਆਂ ਜਸਵੀਰ ਸਿੰਘ ਨੂੰ ਪੰਦਰਾਂ ਸੌ ਰੁਪਏ ਦਿੱਤੇ। ਕਸੂਰ ਸਿਰਫ ਇੰਨਾ ਕਿ ਉਹ ਆਪਣੀ ਅਧਿਕਾਰੀ ਡਿਊਟੀ ਕਰ ਰਿਹਾ ਸੀ ਤੇ ਆਪਣੀ ਡਿਊਟੀ ਦੌਰਾਨ ਟੀਟੀ ਨੇ ਯਾਤਰੀਆਂ ਤੋਂ ਟਿਕਟ ਮੰਗੀ ਸੀ। ਤੇ ਹੁਣ ਆਪਣੀ ਡਿਊਟੀ ਕਰਨਾ ਵੀ ਔਖਾ ਹੋ ਗਿਆ ਤੇ ਦੇਸ਼ 'ਚ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਗੁੰਡਾ ਅਨਸਰ ਉਹ ਆਪਣਾ ਪ੍ਰਭਾਵ ਦਿਖਾ ਰਹੇ ਨੇ। ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਘਟਨਾ ਦਾ ਸਖਤ ਨੋਟਿਸ ਲਿਆ ਤੇ ਮਹਾਰਾਸ਼ਟਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਬੇਸ਼ੱਕ ਮੁਲਜ਼ਮਾਂ ਨੇ ਉਸ ਨੂੰ ਕੁਝ ਰੁਪਏ ਦਿੱਤੇ ਨੇ ਤੇ ਨਾਲ ਨਾਲ ਲਿਖਤੀ ਮਾਫੀ ਮੰਗੀ ਹੈ, ਪਰ ਇਹਦੇ ਨਾਲ ਇਹ ਹੈ ਕਿ ਮਹਾਰਾਸ਼ਟਰ ਸਰਕਾਰ ਨੂੰ ਇਸ ਚੀਜ਼ ਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਸਿੱਖ ਧਾਰੀ ਜਾਂ ਕਹਿ ਲਈਏ ਕਿ ਸਿੱਖ ਜਿਹੜੇ ਦਸਤਾਰਧਾਰੀ ਨੇ, ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਜਾਂ ਇਸ ਤਰ੍ਹਾਂ ਦੀ ਕੁੱਟਮਾਰ ਕਰਨ ਵਾਲੇ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਵਿਚਾਰਨਾ ਚਾਹੀਦਾ ਤੇ ਸਖਤ ਸਜ਼ਾਵਾਂ ਜਿਹੜੀਆਂ ਨੇ ਉਹ ਦੇਣੀਆਂ ਚਾਹੀਦੀਆਂ ਨੇ। ਖਾਸ ਤੌਰ ਦੇ ਉੱਤੇ ਜਦੋਂ ਕਿ ਸਿੱਖ ਪੂਰੀ ਦੁਨੀਆ ਦੇ ਵਿੱਚ ਆਪਣੇ ਆਪਣੇ ਆਪ ਦੀ ਪਛਾਣ ਰੱਖਦੇ ਨੇ ਤੇ ਪੂਰੀ ਦੁਨੀਆ ਨੂੰ ਅੰਨ ਤੱਕ ਕਰੋਨਾ ਕਾਲ ਦੇ ਵਿੱਚ ਅੰਨ ਨਾਲ ਰਜਾਉਣ ਵਾਲੇ, ਤੇ ਜਿਨ੍ਹਾਂ ਦੇ ਨਾਲ ਫਿਰ ਵੀ ਇਹੋ ਜਿਹੇ ਦੁਰਵਿਹਾਰ ਕੀਤੇ ਜਾ ਰਹੇ ਨੇ, ਤੇ ਇਸ ਲਈ ਮਹਾਰਾਸ਼ਟਰ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਨੇ ਅਪੀਲ ਕੀਤੀ ਹੈ।